ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਮੱਝ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਗੱਬਣ ਵੈੜ, ਇਹ ਵੀ ਕਰਮ ਵਾਲੀ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਨਗ ਆ ਜਿਹੜੇ ਸੇਲ ਕਰ ਰਹੇ ਹੈਗੇ। ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਵਾਰੀ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੀਵਨ ਸਿੰਘ, ਪਿੰਡ ਕਾਉਂਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਨੇੜੇ ਇੱਧਰ ਭਗਤਾ ਭਾਈ ਗਾ ਤੇ ਭਾਈ ਰੂਪਾ ਆ ਗਿਆ, ਸੀਲ ਬਰਾ ਆ ਗਿਆ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ ਨੱਬੇ ਪੰਜ ਅਠਾਹਠ ਇਕਿਆਸੀ ਜ਼ੀਰੋ ਜ਼ੀਰੋ ਪੰਜ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਮੱਝ ਤੋਂ ਸ਼ੁਰੂ ਕਰ ਦਈਏ।
ਹਾਂ ਬਾਈ।
ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਝੋਟੀ ਸੂੰਦੀ ਆ, ਘਰ ਦੀ ਆ ਆਪਣੀ।
ਤੀਜਾ ਸੂਆ ਸੂੰਦੀ ਆ, ਬਾਈ ਦੇ ਘਰ ਦੀ ਆ ਬਾਈ ਜਮਾ।
ਹਾਂ, ਘਰ ਦੀ ਕੱਟੀ ਆ। ਹਾਂ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਦਿਨ ਬਾਈ ਲੈ ਜੂਗੀ ਸੱਤ ਅੱਠ ਦਿਨ।
ਸੱਤ ਅੱਠ ਦਿਨਾਂ ਦੀ ਕੱਚੀ ਆ। ਕਿੰਨਾ ਕੁ ਦੁੱਧ ਪਾਇਆ ਵਾ ਬਾਈ?
ਦੁੱਧ ਦਿੱਤਾ ਬਾਈ ਇਹਨੇ ਤੇਰਾਂ ਚੌਦਾਂ ਕਿਲੋ ਤੇ ਹੈਗੀ ਆ ਯਾਨੀ ਕਿ ਪੰਦਰਾਂ ਸੋਲਾਂ ਕਿਲੋ ਦੀ ਨੀਂਦ।
ਹੂੰ ਠੀਕ ਆ। ਉਹ ਠੰਡੀ ਆ?
ਉਹ ਠੰਡੀ ਆ ਚੋਣ ਚਵਾਈ ਚ।
ਕਿੰਨਾ ਕੁ ਸਮਾਂ ਦੁੱਧ ਦਿੰਦੀ ਆ?
ਦੁੱਧ ਬਾਈ ਜਿਵੇਂ ਮੰਨ ਕੇ ਚੱਲ ਇਹਦਾ ਗਾਂ ਵਾਲਾ ਕੰਮ ਹੀ ਆ।
ਠੀਕ ਆ।
ਹਾਂ, ਚਵਾਈ ਚੂਈ ਇੱਕ ਨੰਬਰ ਆ।
ਚਵਾਈ ਚਵਾਈ ਕਿਵੇਂ? ਠੀਕ ਆ।
ਹਾਂ,
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਕੱਦ ਕਾਠ ਵਾਲੀ ਆ, ਥਣ ਬੜਾ ਚੰਗਾ ਯਾਰ ਹਨਾ।
ਥਣ ਬੜਾ ਚੰਗਾ, ਮੁੱਠੀ ਵਾਲਾ ਥਣ ਆ, ਕੋਈ ਐ ਨਹੀਂ ਮੈਂ ਯਾਰ ਗਾ ਗਾਂ ਵਰਗਾ ਲੇਵਾ ਪਿਆ ਯਾਰ।
ਹੂੰ ਸਹੀ ਆ, ਲੇਵਾ ਗਾਂ ਵਰਗਾ। ਕਿੰਨੇ ਕੁ ਦਿਨ ਲੈ ਜੂ ਹਜੇ?
ਦਿਨ ਬਾਈ ਸੱਤ ਅੱਠ ਦਿਨ ਲੈ ਜੂਗੀ।
ਸੱਤ ਅੱਠ ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ।
ਹਾਂ,
ਕੱਦ ਚੰਗਾ, ਬਾਕੀ ਸਿੰਗ ਵਾਲਾ ਚੰਗਾ ਹਨਾ।
ਆ ਸਿੰਗ ਬਹੁਤ ਚੰਗਾ, ਮੂੰਹ ਮੱਥੇ ਦੀ ਚੰਗੀ ਆ ਯਾਰ।
ਹੂੰ ਫੇਸ ਵਗੈਰਾ ਬਹੁਤ ਪਿਆਰਾ, ਮੂੰਹ ਮੱਥੇ ਦੀ ਚੰਗੀ, ਸਿੰਗ ਬਹੁਤ ਚੰਗਾ, ਨਾਲੋਂ ਸਿੰਗ ਮੋੜਿਆ ਵਾ।
ਹੈ ਹਾਂ, ਸੀਲ ਠੰਡੀ ਫੁੱਲ ਆ, ਕੋਈ ਚੱਕਰ ਹੀ ਨਹੀਂ ਹੈ, ਜੇ ਮਰਜੀ ਹੱਥ ਫੇਰੀ ਚੱਲ।
ਹੂੰ ਠੰਡੀ ਸੀਲ ਫੁੱਲ ਆ, ਪੂਛ ਚੱਕ ਕੇ ਖੜਦੀ ਆ ਨਾ।
ਪੂਛ ਚੱਕ ਕੇ ਖੜਦੀ ਆ, ਗਾਂ ਵਾਲਾ ਕੰਮ ਹੀ ਆ ਯਾਰ।
ਹੂੰ ਸਹੀ ਆ। ਖੋਲਿਓ ਬਾਈ, ਤੋਰ ਦਿਓ ਖੋਲ ਕੇ।
ਹਾਂ,
ਤੋਰਾ ਤਾਰਾ ਬਾਈ ਆਪਾਂ ਚੈੱਕ ਕਰਾ ਦਿੰਦੇ। ਚੰਗਾ ਕਰਮ ਵਾਲੀ ਦਾ ਵਜਨ ਆ, ਚੰਗਾ ਇਹਦਾ ਕੱਦ ਆ, ਭਲੀ ਸਮ।
ਚੰਗੇ ਕੱਦ ਵਾਲੀ ਆ ਬਾਈ, ਇਹਦਾ ਮਜਬੂਰੀ ਦੇ ਕਾਰਨ ਵੇਚਣੀ ਪੈ ਗਈ ਯਾਰ ਦੋਨੇ ਪਸ਼ੂ।
ਠੀਕ ਆ।
ਹਾਂ
ਸਮੀ ਭਲੀ ਬਾਈ ਫੁੱਲ ਆ ਤੇ ਚੰਗੀ ਬਹੁਤ ਆ ਨਾ।
ਹਾਂ, ਚੰਗੀ ਬਹੁਤ ਆ ਬਾਈ ਯਾਰ, ਆਏ ਆ ਬਸ ਮਜਬੂਰੀ ਦੇ ਕਾਰਨ ਵੇਚਣੀ ਪੈ ਗਈ, ਨਹੀਂ ਘਰੇ ਰੱਖੇ ਹੋਏ ਦੋਨੇ ਜਾਨਵਰ।
ਠੀਕ ਆ।
ਹਾਂ,
ਬਾਕੀ ਆਏ ਆ ਵੀ ਲਿੱਸੀ ਨਹੀਂ ਲਾਵੇਂ ਨਹੀਂ, ਗੋਲ ਮਟੋਲ।
ਲਿੱਸੀ ਨਹੀਂ ਲਾਵਣੀ ਨੀ, ਦੋਨੇ ਪਸ਼ੂ ਪਲੇ ਵੇ ਆ ਬਾਈ ਯਾਰ।
ਹੂੰ ਗੋਲ ਮਟੋਲ ਸਹੀ ਆ ਬਾਈ।
ਝੋਟੀ ਦਾ ਤਾਂ ਕੋਈ ਅੰਤ ਹੀ ਨਹੀਂ। ਹਾਂ, ਲੰਮੀ ਲੰਮੀ ਫੁੱਲ ਆ, ਲੇਵਾ ਲੂਆ ਦਿਖਾ ਇਧਰੋਂ ਤੋਰਾ ਤਾਰਾ।
ਬਾਕੀ ਲੰਮੇ ਲੰਮੇ ਫੁੱਲ। ਹੂੰ ਬਾਕੀ ਮੱਥੇ ਮੁੱਥੇ ਦੀ ਬੜੀ ਪਿਆਰੀ ਆ ਨਾ।
ਮੱਥੇ ਮੁੱਥੇ ਦੀ ਇੰਨੀ ਚੰਗੀ ਆ, ਤੂੰ ਪੇਟ ਪਾਸੇ ਦੀ ਜਿੰਨੋਂ ਵੀ ਕਹਦੇ ਉਨ ਕੀ ਚੰਗੀ ਆ ਯਾਰ।
ਸਹੀ ਆ ਬਾਈ। ਲੈ ਹੂੰ ਦੱਸਦੀ ਆ ਕਿ ਨਹੀਂ?
ਲੈ ਲੇਵਾ ਦਿਖਾ ਤੁਰੀ ਜਾਂਦੀ ਦਾ, ਦੱਸਦੀ ਆ। ਹਾਂ
ਸਹੀ ਆ ਬਾਈ। ਤੋਰਾ ਤਾਰਾ ਵੀ ਇੱਕ ਨੰਬਰ, ਲੇਵਾ ਇੱਕ ਨੰਬਰ, ਭਲੀ ਸਮੀ ਮੱਝ ਕਹਿ ਸਕਦੇ ਆ। ਬਾਕੀ ਸਿੰਗਾਂ ਦੀ ਗੱਲ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ, ਇੰਨਾ ਪਿਆਰਾ ਇਹਨੂੰ ਕਰਮਾਂ ਨੂੰ ਸਿੰਗ ਲੱਗਿਆ ਵਾਗਾ।
ਹਾਂ, ਆਇਆ ਲੇਵਾ ਬਾਈ ਗਾਂ ਵਾਲਾ ਲੱਗਿਆ ਵਾ ਇਹਨੂੰ ਹੈ।
ਹੂੰ ਸਹੀ ਆ।
ਹਾਂ, ਲਸ ਕਲਾਸ ਕਰਦੀ ਆ, ਕੱਚੀ ਕੱਚੀ ਆ ਬਾਈ, ਬਣ ਕੇ ਐ ਸੂੰਦੀ ਆ, ਪੰਡਾ ਲਾ ਆਂਦੀ ਆ।
ਮੈਂ ਕਹਿਣਾ ਲਸਕ ਲਸਕ ਕਰਦੀ ਆ ਹਨਾ। ਸਹੀ ਆ ਬਾਈ, ਕਿਉਂਕਿ ਕੁਛ ਬਣ ਕੇ ਸੂਣਾ ਕਰਮ ਵਾਲੇ ਨੇ, ਕੱਲੀ ਕੱਚੀ ਆ ਕਿ ਨਹੀਂ?
ਹਾਂ, ਬਣ ਕੇ ਸੂਣਾ। ਹਾਂ ਬਾਈ, ਬਾ ਕੱਚੀ ਕੱਚੀ ਆ ਕੱਲੀ।
ਹੂੰ ਥਣ ਆਪਾਂ ਇਧਰੋਂ ਵੀ ਚੈੱਕ ਕਰਵਾ ਦਿੰਦੇ ਬਾਈ ਤੁਹਾਨੂੰ, ਲੱਥਣਾ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ।
ਹਾਂਜੀ
ਇੱਕ ਨੰਬਰ ਥਣ, ਐ ਪਿਆ ਫਲੀਆਂ ਵਰਗੇ ਥਣ ਨਾ।
ਆ ਬਈ ਜਿਵੇਂ ਕਹਿ ਨਹੀਂ ਦਿੰਦੇ ਹੁੰਦੇ ਵੀ ਪੀੜੀ ਦੇ ਪਾਵੇ ਵਰਗੇ ਥਣ ਐ ਪਏ ਆ।
ਸਹੀ ਹੈ ਬਾਈ, ਬਹੁਤ ਚੰਗਾ ਥਣ।
ਹੂੰ ਹਾਂ, ਮੁੱਲ ਬਾਈ ਬਸ ਅੱਜ ਕੱਚੀਆਂ ਵਾਲਾ ਹੀ ਆ, ਇੱਕ ਵੀਹ ਚੋਂ ਮਾਣ ਤਾਣ ਕਰ ਦਾਂਗੇ।
ਤੇ ਮੁੱਲ ਇਹਦਾ ਫਿਰ ਕੀ ਰਹੂ? ਹੂੰ, ਇੱਕ ਵੀਹ ਚ।
ਹਾਂ
ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਹਾਂ, ਚਮਕ ਦਮਕ ਫੁੱਲ ਆ।
ਬਾਕੀ ਚਮਕ ਦਮਕ ਵਾਲੀ ਮੱਝ ਆ ਬਾਈ। ਸਹੀ ਹੈ ਬਾਈ।
ਹਾਂ, ਦੋ ਨੰਬਰ ਗਾਂ ਆ ਗਈ ਬਾਈ ਅੱਗੇ।
ਤੇ ਦੋ ਨੰਬਰ ਤੇ ਕਿਹੜਾ ਸੂਆ?
ਇਹ ਬਾਈ ਦੂਜਾ ਸੂਆ ਵਹਿੜਾ, ਦੰਦੋ ਚਾਰ ਦੰਦ ਆ।
ਦੂਜਾ ਸੂਆ, ਦੰਦੋਂ ਚਾਰ ਦੰਦ।
ਹਾਂ, ਰਿਕਾਰਡ ਬਈ ਇਹਨੇ ਦਿੱਤਾ ਦੁੱਧ ਆਪਾਂ ਚੋਇਆ ਮੰਨ ਕੇ ਤੇਰਾਂ ਚੌਦਾਂ ਚੌਦਾਂ ਕਿਲੋ ਪਹਿਲਣ ਦਾ, ਐਤਕੀ ਦੇਣਾ ਚਾਹੀਦਾ, ਯਾਨੀ ਕਿ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਆ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ? ਹੂੰ,
ਦਸ ਦਿਨ ਪਏ ਆ ਬੈਠ ਦੇ।
ਬਾਕੀ ਠੰਡੀ ਠੰਡੀ ਬਹੁਤ ਆ ਨਾ।
ਠੰਡੀ ਠੁੰਡੀ ਫੁੱਲ ਆ, ਕੋਈ ਚੱਕਰ ਹੀ ਨਹੀਂ, ਜੇ ਮਰਜੀ ਬੰਦਾ ਹੱਥ ਫੇਰੀ ਚੱਲੇ, ਆਇਆ ਨਹੀਂ ਕੋਈ ਚੱਕਰ।
ਸਹੀ ਹੈ ਬਾਈ, ਠੰਡੀ ਠੰਡੀ ਫੁੱਲ ਆ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ,
ਹਾਂ, ਕਹਿਣਾ ਕੁਛ ਨਹੀਂ। ਥਣ ਥੁਣ ਦਿਖਾ ਬਈ ਯਾਰ, ਐ ਫੁੱਲ ਕਰਦਾ ਥਣ ਦਿਖਾ, ਕੱਲਾ ਕੱਲਾ ਪਿਆ ਲੈ, ਬਾਹਲਾ ਚੰਗਾ ਮੁੱਠੀ ਵਾਲਾ ਥਣ ਆ ਯਾਰ।
ਬੜਾ ਚੰਗਾ ਹੈ ਨਾ। ਹੂੰ, ਸਹੀ ਹੈ ਬਾਈ, ਥਣ ਬਹੁਤ ਚੰਗਾ।
ਹੈ ਹਾਂ,
ਕਿੰਨੇ ਕੁ ਦਿਨ ਲੈ ਜੂ ਅਜੇ ਬਾਈ?
ਦਿਨ ਬਈ ਦਸ ਪਏ ਆ ਹਲੇ, ਦਸ ਦਿਨਾਂ ਦੀ ਕੱਚੀ ਆ।
ਦਸ ਦਿਨਾਂ ਦੀ ਕੱਚੀ ਆ। ਫਿਰ ਤਿਆਰੀ ਬਹੁਤ ਸੋਹਣੀ ਕਰੂ ਨਾ।
ਤਿਆਰੀ ਤਾਂ ਬਈ ਫੁੱਲ ਬਣਦੀ ਆ, ਘਰੇ ਚੋਈ ਵੀ ਆਪਣੀ।
ਠੀਕ ਹੈ, ਤੇ ਖੋਲਿਓ ਬਾਈ, ਤੋਰ ਦੋ।
ਹਾਂ,
ਬਾਕੀ ਬਾਈ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ।
ਘਰੇਲੂ ਪਸ਼ੂ ਆ ਬਈ।
ਹਾਂ, ਘਰੇਲੂ ਪਸ਼ੂ ਆ ਬਾਈ ਦੇ ਬਾਈ।
ਹਾਂ, ਐ ਤੋਰਾ ਤਾਰਾ ਚੈੱਕ ਕਰਾ, ਦੰਦੋ ਚਾਰ ਦੰਦ ਵਾਲੇ, ਦਸ ਦਿਨਾਂ ਦੀ ਕੱਚੀ ਪਈ ਆ। ਹੌਲੀ ਰੱਖੀ, ਚਮਕ ਦਿਖਾ ਲੈ, ਕਿਉਂ ਪੈਂਦੀ ਆ ਨਾ ਚਮਕ।
ਠੀਕ, ਸਹੀ ਹੈ ਬਾਈ,
ਹਾਂ,
ਚਮਕ ਚਮਕ ਬਾਈ ਫੁੱਲ।
ਜਰਸੀ ਸਾਹੀਵਾਲ ਆ ਗਈ, ਤੁਰੀ ਜਾਂਦਾ ਲੇਵਾ ਵਿਖਾ ਬਾਈ, ਲੈ ਕੀ ਠੰਡੀ ਦਿਖਾ ਬਾਈ, ਬਾਹਲੀ ਠੰਡੀ ਆ ਜਿੰਨੀ ਕਹਦੇ ਆ।
ਹੂੰ, ਹੈ ਬਾਈ ਠੰਡੀ ਠੰਡੀ ਦੇਖ।
ਲੈ ਕਹਿਣਾ ਤਾਂ ਕੁਛ ਹੈ ਨਹੀਂ ਬਾਈ, ਘਰ ਦੇ ਪਸ਼ੂ ਆ ਆਪਣੇ ਯਾਰ, ਐ ਚੋਂਗਾ ਚਾਹੇ ਕੋਈ ਬੁੜੀ ਚੋਈ ਆ ਬੰਦਾ, ਕੋਈ ਚੱਕਰ ਹੀ ਨਹੀਂ ਇਹਨਾਂ ਨੂੰ ਦੋਨਾਂ ਪਸ਼ੂਆਂ ਨੂੰ।
ਹੂੰ, ਕਹਿਣਾ ਤਾਂ ਕੁਛ ਹੈ ਹੀ ਨਹੀਂ। ਤੇ ਇਹਦਾ ਮੁੱਲ ਅੱਜ ਕੱਚੀ ਦਾ?
ਇਹ ਬਾਈ ਬਸ ਅੱਜ ਕੱਚੀ ਕੱਚੀ ਦੇ ਹੁੰਦਾ, ਜਿੱਦੇ ਤੈਨੂੰ ਪਤਾ ਤਿਆਰ ਹੋ ਜਾਂਦੀ ਫਿਰ ਤਾਂ ਸੀਗੀ ਸੱਠ ਬਾਹਠ ਹਜ਼ਾਰ ਦੀ, ਅੱਜ ਸੰਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਹੂੰ, ਸੰਤਾਲੀ ਦੀ।
ਬਸ ਸੌ ਰੁਪਿਆ ਛੋੜ ਹੀ ਕਰਨੀ ਆ ਬਾਈ।
ਚੱਕੋ ਬਾਈ, ਸੰਤਾਲੀ ਚ ਬਾਈ ਕਹਿੰਦਾ ਸੌ।
ਕੋਈ ਫੋਨ ਬੰਦਾ ਬਾਈ ਉਹੀ ਲਾਵੇ ਜਿਹਨੇ ਪਸ਼ੂ ਲੈਣੇ ਆ, ਠੀਕ ਆ ਨਾ, ਟਾਈਮ ਪਾਸ ਵਾਲਾ ਬੰਦਾ ਫੋਨ ਨਾ ਕਰੇ।
ਠੀਕ ਹੈ ਬਾਈ, ਮੁੱਲ ਬਾਈ ਨੇ ਬਾਈ ਖਿੱਚ ਕੇ ਰੱਖਤੇ।
ਹਾਂ, ਖਿੱਚ ਕੇ ਮੁੱਲ ਰੱਖੇ ਆ ਬਾਈ ਦੋਨਾਂ ਡੰਗਰਾਂ ਦੇ।
ਹੂੰ, ਸਹੀ ਹੈ।
ਹਾਂ।
ਸੋ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।